ਹਰੇਕ ਐਤਵਾਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਮੈਂਬਰ, ਬਾਪੂ, ਬਜ਼ੁਰਗ, ਬੱਚੇ, ਨੌਜਵਾਨ ਵੀਰ ਸਾਰੇ ਇਕੱਠੇ ਹੋ ਕੇ ਇੱਕ ਥਾਂ ਤੇ ਪੰਗਤ ਦੇ ਵਿੱਚ ਸੰਗਤ ਦੇ ਰੂਪ 'ਚ ਪ੍ਰਸ਼ਾਦਾ ਛਕਦੇ ਆ।
Waheguru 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 waheguru.
ਕੀ ਹਾਲ ਨੇ ਮੇਰੇ ਪੁੱਤ ਦੇ? ਓਏ ਆ ਗਿਆ, ਆ ਜਾ, ਆ ਜਾ, ਆ ਜਾ। ਆਪਣਿਆਂ ਨੇ ਇਹ ਕਹਿ ਕੇ ਛੱਡਤਾ ਵੀ ਅਸੀਂ ਇਹਨਾਂ ਦੀ ਕੇਅਰ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਤਵਾਰ ਦਾ ਦਿਨ, ਹਰੇਕ ਐਤਵਾਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਮੈਂਬਰ, ਬਾਪੂ, ਬਜ਼ੁਰਗ, ਬੱਚੇ, ਨੌਜਵਾਨ ਵੀਰ ਸਾਰੇ ਇਕੱਠੇ ਹੋ ਕੇ ਇੱਕ ਥਾਂ ਤੇ ਪੰਗਤ ਦੇ ਵਿੱਚ ਸੰਗਤ ਦੇ ਰੂਪ 'ਚ ਪ੍ਰਸ਼ਾਦਾ ਛਕਦੇ ਆ। ਬਾਕੀ ਆਮ ਦਿਨਾਂ ਦੇ ਵਿੱਚ ਜਿਹੜੇ ਫਸਟ ਫਲੋਰ ਤੇ ਉਹ ਫਸਟ ਫਲੋਰ ਤੇ, ਸੈਕੰਡ ਫਲੋਰ ਵਾਲਿਆਂ ਨੂੰ ਸੈਕੰਡ ਤੇ, ਥਰਡ ਵਾਲਿਆਂ ਨੂੰ ਥਰਡ ਤੇ, ਫੋਰਥ ਵਾਲਿਆਂ ਨੂੰ ਫੋਰਥ ਤੇ, ਜਿਹੜੇ ਸ਼ੈੱਡਾਂ ਦੇ ਵਿੱਚ ਆ ਉਹ ਥੱਲੇ ਸ਼ੈੱਡਾਂ 'ਚ ਉਹਨਾਂ ਨੂੰ ਲੰਗਰ ਛਕਾਇਆ ਜਾਂਦਾ। ਪਰ ਐਤਵਾਰ ਵਾਲੇ ਦਿਨ ਅਸੀਂ ਸਾਰੇ ਮੈਂਬਰ ਪ੍ਰੋਪਰ ਇੱਕ ਪੰਗਤ ਦੇ ਵਿੱਚ ਬੈਠ ਕੇ ਸਾਰਾ ਪ੍ਰਸ਼ਾਦਾ ਪਾਣੀ ਹੈ ਜਿਹੜਾ ਉਹ ਛਕਦੇ ਤੇ ਛਕਾਉਂਦੇ ਆ। ਛਕਾਉਣ ਵਾਲੇ ਵੀ ਉਹੀ ਮੈਂਬਰ ਨੇ ਜਿਹੜੇ ਕਿਸੇ ਟਾਈਮ ਮਰੀਜ਼ ਸੀ। ਆ ਸਾਡੇ ਬੱਚੇ ਨਿੱਕੇ ਨਿੱਕੇ, ਸਕੂਲਾਂ ਤੋਂ ਛੁੱਟੀ ਹੁੰਦੀ ਆ, ਇਹ ਵੀ ਨਾਲ ਪ੍ਰਸ਼ਾਦਾ ਵਰਤਾਉਂਦੇ ਨੇ, ਥਾਲੀਆਂ ਵਰਤਾਉਂਦੇ ਨੇ, ਗਲਾਸ ਚਮਚੇ ਵਰਤਾਉਂਦੇ ਨੇ, ਪਾਣੀ ਵਰਤਾਉਂਦੇ ਨੇ ਤੇ ਨਾਲ ਬਾਕੀ ਸਾਰੇ ਮੈਂਬਰ ਵੀ ਸਾਡੇ। ਹੁਣ ਜਿਵੇਂ ਜਿਹੜੇ ਸਪੈਸ਼ਲ ਚਾਈਲਡ ਨੇ ਉਹਨਾਂ ਨੂੰ ਉੱਪਰੋਂ ਲਿਆਂਦਾ ਜਾਂਦਾ ਥੱਲੇ, ਉਹਨਾਂ ਨੂੰ ਥੱਲੇ ਬੈੱਡ ਲਾਏ ਜਾਂਦੇ ਆ, ਇੱਥੇ ਬਿਠਾਇਆ ਜਾਣਾ ਔਰ ਸ਼ਾਮ ਤੱਕ ਸਾਰੇ ਇਕੱਠੇ ਬੈਠ ਕੇ ਹੱਸਣਾ, ਖੇਡਣਾ, ਗੱਲਾਂ ਮਾਰਨੀਆਂ, ਕਿਸੇ ਨੇ ਕੈਰਮ ਬੋਰਡ ਖੇਡਣਾ, ਕਿਸੇ ਨੇ ਤਾਸ਼ ਖੇਡਣੀ ਆ, ਕਿਸੇ ਨੇ ਕੋਈ ਅਖਬਾਰ ਪੜ੍ਹਨਾ, ਕਿਸੇ ਨੇ ਗੱਲਾਂ ਮਾਰਨੀਆਂ, ਤਾਂ ਫਿਰ ਸਾਰੇ ਇੱਦਾਂ ਹੀ ਚੱਲਦਾ ਕੰਮ ਐਤਵਾਰ ਵਾਲੇ ਦਿਨ ਸਾਡੇ ਸਾਰੇ ਮੈਂਬਰ। ਹਾਂ ਬਈ, ਕਿਵੇਂ ਆ? ਕੀ ਹਾਲ ਨੇ ਮੇਰੇ ਪੁੱਤ ਦੇ? ਓਏ ਆ ਗਿਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਨੂਰਦੀਪ, ਕਿਵੇਂ ਆ ਪੁੱਤ? ਓਏ ਓਏ, ਕੀ ਹਾਲ ਨੇ ਤੇਰੇ?
ਓ ਸਾਹਿਲ, ਕਿਵੇਂ ਪੁੱਤੂ? ਇਹਨੂੰ ਬੱਚੇ ਨੂੰ ਦੌਰਾ ਪੈਂਦਾ ਵਾ ਜੀ ਬਹੁਤ ਜ਼ਬਰਦਸਤ, ਤੇ ਹੁਣ ਉਹਦੇ ਨਾਲ ਮੈਡੀਸਨ ਥੋੜੀ ਚੱਲਦੀ ਹੈ ਜਿਹਦੇ ਕਰਕੇ ਥੋੜਾ ਸੁਸਤ ਆ। ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਬੱਚਿਆਂ ਦਾ ਪਤਾ ਹੀ ਨਹੀਂ ਹੈ ਨਾ ਕੌਣ ਨੇ ਕਿੱਥੋਂ ਨੇ। ਮਸ ਆਪਣਿਆਂ ਨੇ ਇਹਨਾਂ ਨੂੰ ਛੱਡ ਦਿੱਤਾ, ਆਪਣਿਆਂ ਵੱਲੋਂ ਹੀ ਨਕਾਰ ਦਿੱਤਾ ਗਿਆ। ਹਾਂ ਬਈ, ਕਿਵੇਂ ਗਗਨ? ਓਏ ਗੱਗੂ, ਕਿਵੇਂ ਗੱਗੂ, ਕਿਵੇਂ ਆ? ਠੀਕ ਆ ਤੂੰ? ਬੋਲ ਦੇ, ਹੈਲੋ, waheguru ਕਹਿ ਦੇ, ਕਹਿ ਦੇ waheguru waheguru ਕਹਿ ਦੇ, waheguru ਬੋਲ, waheguru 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 ਕਹਿ waheguru ਕਹਿ waheguru, ਹਾਂ waheguru
ਬੋਲ ਪੁੱਤ, ਬੋਲ ਦੇ।
waheguru
waheguru ਬੋਲ, waheguru.
waheguru waheguru. ਸੁੱਖੂ ਦੀਆਂ ਤੁਸੀਂ ਦੇਖੋ ਕਿਵੇਂ ਲੱਤਾਂ ਹੁਣ ਸਿੱਧੀਆਂ ਹੁੰਦੀਆਂ ਜਾਂਦੀਆਂ, ਜਿਹੜੀਆਂ ਕਿ ਜਮਾਂ ਹੀ ਉਹ ਫੋਟੋ ਵੀ ਨਾਲ ਲਾਈ ਆ ਸੀ ਜਦੋਂ ਸੁੱਖੂ ਸਾਡੇ ਕੋਲ ਆਇਆ ਸੀ, ਤੇ ਹੁਣ ਦਾ ਸੁੱਖੂ ਦੇਖੋ। ਸੁੱਖੂ ਸਿੱਧੀਆਂ ਕਰਦੇ ਲੱਤਾਂ, ਸਿੱਧੀਆਂ ਕਰਦੇ ਪੁੱਤ, ਸਿੱਧੀ ਕਰਦੇ ਲੱਤ, ਢਿੱਲੀ ਛੱਡ ਦੇ ਲੱਤ, ਢਿੱਲੀ ਛੱਡ ਦੇ ਲੱਤ।
ਸਿੱਧੀਆਂ ਕਰਦੇ ਪੁੱਤ। ਆ ਲਾ, ਆ ਵੀ ਥੱਲੇ ਕਰ ਲਾ ਪੁੱਤ, ਥੱਲੇ ਕਰ,
ਹਾਂ, ਇਹ ਸੰਜੇ ਜੀ ਹੈ ਜੀ, ਇਹ ਸਾਰਾ ਦਿਨ ਸੁੱਖੂ ਨੂੰ ਐਜ ਏ ਫਾਦਰ ਉਹਦੀ ਸੇਵਾ ਕਰਦੇ ਨੇ।
ਥੱਲੇ ਕਰ ਦੋ, ਕਰ ਕਰ ਦੋ, ਕਰ ਦੋ, ਥੱਲੇ ਕਰ ਦੋ।
ਸਾਰਾ ਦਿਨ ਰੋਟੀ ਪਾਣੀ ਖਵਾਉਣਾ, ਸੰਭਾਲਣਾ, ਪਿਆਰ ਦੇਣਾ, ਇਹ ਸਾਰਾ ਦਿਨ ਸੁੱਖੂ ਦਾ ਇਦਾਂ ਹੀ ਆ।
ਬਸ
ਸੁੱਖੂ ਦੀ ਬਾਂਹ ਵਾ ਜੀ। ਸੁੱਖੂ ਬਾਂਹ ਛੱਡ ਦੇ ਢਿੱਲੀ, ਢਿੱਲੀ ਛੱਡ ਦੇ ਪੁੱਤ।
ਛੱਡ ਦੇ, ਢਿੱਲੀ ਛੱਡ ਦੇ ਪੁੱਤ।
ਆ ਦੇਖੋ ਸੁੱਖੂ ਦੀ ਬਾਂਹ ਵੀ ਹੁਣ ਪੂਰੀ ਤਾਂਹ ਵੀ ਹੋ ਜਾਂਦੀ ਆ, ਖੁੱਲ ਵੀ ਜਾਂਦੀਆਂ, ਸਿੱਧੀਆਂ ਵੀ ਕਰ ਲੈਂਦਾ। ਤੇ ਹੁਣ ਇਹਦੀਆਂ ਐਕਸਰਸਾਈਜ਼ਾਂ ਚੱਲਦੀਆਂ ਗੁੱਟਾਂ ਦੀਆਂ, ਤੇ waheguru ਮਿਹਰ ਕਰਨ ਹੌਲੀ ਹੌਲੀ ਗੁੱਟ ਵੀ ਥੋੜ੍ਹੇ ਥੋੜ੍ਹੇ ਸਿੱਧੇ ਹੋ ਜਾਣ, ਕਿਉਂਕਿ ਜਿਵੇਂ ਜਿਵੇਂ ਸੁੱਖੂ ਸਾਡਾ ਵੱਡਾ ਹੋ ਰਿਹਾ, ਸੁੱਖੂ ਦੇ ਦਾੜ੍ਹੀ ਮੁੱਛਾਂ ਆ ਰਹੀਆਂ, ਸੁੱਖੂ ਜਵਾਨ ਹੋ ਰਿਹਾ, ਤੇ ਸੁੱਖੂ ਦੀ ਬਾਡੀ ਦੇ ਵਿੱਚ ਵੀ ਡਿਵੈਲਪਮੈਂਟ ਹੋ ਰਹੀ ਹੈ ਜੀ। ਤੇ ਸਾਡੇ ਇਹਨਾਂ ਬੱਚਿਆਂ ਲਈ ਵੀ ਅਰਦਾਸ ਕਰਿਓ, ਨਵਦੀਪ, ਸਾਹਿਲ, ਗਗਨ ਤੇ ਸੁੱਖੂ, ਇਹ ਸਾਡੇ ਸਾਰੇ ਬੱਚੇ ਪਹਿਲਾਂ ਨਾਲੋਂ ਕਾਫੀ ਇੰਪਰੂਵਮੈਂਟ ਹੋ ਰਹੀ ਹੈ ਇਹਨਾਂ ਦੇ ਵਿੱਚ ਵੀ, ਇਹ ਵੀ ਵੱਡੇ ਹੋ ਰਹੇ ਆ ਹੁਣ। ਤੇ waheguru ਕਿਰਪਾ ਕਰਨ। ਦੇਖੋ ਇਹਦੇ ਨਵਦੀਪ, ਇਹਦੇ ਗਗਨ ਦੇ ਤੁਸੀਂ ਸਰੀਰ ਦੇਖੋ, ਆਹ ਲੱਤ ਕਿੱਧਰ ਨੂੰ ਚਲੇ ਗਈ ਆ ਘੁੰਮ ਕੇ, ਉਹ ਲੱਤ ਕਿੱਧਰ ਗਈ ਹੋਈ ਹੈ ਘੁੰਮ ਕੇ। ਇੱਦਾਂ ਹੀ ਪਿਆ ਰਹਿੰਦਾ ਸੀ ਬਸ ਮੰਜੇ ਤੇ। ਆਪਣਿਆਂ ਨੇ ਇਹ ਕਹਿ ਕੇ ਛੱਡਤਾ ਵੀ ਅਸੀਂ ਇਹਨਾਂ ਦੀ ਕੇਅਰ ਨਹੀਂ ਕਰ ਸਕਦੇ। ਗੁਰੂ ਕੇ ਲੰਗਰਾਂ ਦੇ ਵਿੱਚ ਕੀ ਕੀ ਬਣਿਆ ਜੀ ਹਲਵਾਈ ਸਾਹਿਬ? ਹਾਂਜੀ, ਕੀ ਬਣਾਇਆ? ਦਾਲ ਸਬਜ਼ੀ ਕੀ ਆ? ਆਲੂ ਪਕੌੜੇ। ਔਰ ਇੱਧਰ ਨੂੰ ਹੋ ਜਾਓ ਬਾਈ। ਠੀਕ ਆ, ਆਲੂ ਪਕੌੜੇ ਆ, ਹੋਰ ਰਾਇਤਾ ਵਾ। ਇਹ ਰਾਇਤਾ ਹੋ ਗਿਆ, ਇਹ ਚੌਲ ਹੋ ਗਏ, ਇਹ ਆਲੂ ਪਕੌੜੇ ਹੋ ਗਏ। ਆਲੂ ਪਕੌੜਿਆਂ ਦਾ ਦਾਲਾ ਸਬਜ਼ੀ ਬਣੀ ਹੋਈ ਹੈ ਜੀ, ਰਾਇਤਾ ਬੂੰਦੀ ਦਾ ਬਣਿਆ ਹੋਇਆ ਜੀ, ਤੇ ਨਾਲ ਬਣੇ ਹੋਏ ਆ ਚੌਲ, ਸਲਾਦ ਆ ਜੀ ਨਾਲ, ਤੇ ਸਲਾਦ ਦੇ ਨਾਲ ਨਾਲ ਪ੍ਰਸ਼ਾਦਾ ਗੁਰੂ ਕਾ ਲੰਗਰ ਆ। ਤੇ ਅਸੀਂ ਹੁਣ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ, ਅਰਦਾਸ ਕਰਕੇ ਫਿਰ ਗੁਰੂ ਕੇ ਲੰਗਰਾਂ ਦੀ ਸ਼ੁਰੂਆਤ ਕਰਾਂਗੇ। ਸਾਰੇ ਮੇਰੇ ਵੀਰ ਜਿਹੜੇ ਬੈਠੇ ਆ ਭਾਈ ਖੜੇ ਹੋ ਜਾਓ, ਜਿਹੜੇ ਖੜੇ ਹੋ ਸਕਦੇ ਆ। ਜਿਹੜੇ ਨਹੀਂ ਖੜੇ ਹੋ ਸਕਦੇ ਉਹਨਾਂ ਲਈ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ਣ, ਉਹ ਵੀ ਆਪਣੇ ਪੈਰਾਂ ਤੇ ਖੜੇ ਹੋਣ। ਤੇ ਹੁਣ ਅਰਦਾਸ ਕਰਨਗੇ ਭਾਈ ਨਿਸ਼ਾਨ ਸਿੰਘ ਜੀ, ਤੇ ਅਰਦਾਸ ਤੋਂ ਬਾਅਦ ਆਪਾਂ ਗੁਰੂ ਕੇ ਲੰਗਰਾਂ ਦੀ ਸੇਵਾ ਸ਼ੁਰੂ ਕਰਦੇ ਹਾਂ ਜੀ। ਭਾਈ ਨਿਸ਼ਾਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ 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 ਵਾਹਿਗੁਰੂ
ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਜੀ।
ਵਾਹਿਗੁਰੂ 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 ਵਾਹਿਗੁਰੂ।
ਤੇ ਅੱਜ ਜਿਵੇਂ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਤੁਸੀਂ ਦੇਖੀਆਂ, ਉਹਦੇ ਨਾਲ ਨਾਲ ਸਾਡੀਆਂ ਦੋ ਚਾਰ ਬੇਨਤੀਆਂ ਵੀ ਇਹ ਭੈਣੋ ਤੇ ਭਰਾਵੋ, ਬੀਬੀਆਂ ਤੇ ਭੈਣਾਂ ਦਾ ਘਰ ਬਣ ਰਿਹਾ, ਤੁਸੀਂ ਉੱਤੇ ਦੇਖ ਰਹੇ ਹੋ ਤਸਵੀਰਾਂ ਲੱਗੀਆਂ ਹੋਈਆਂ, ਤੇ ਇੱਥੇ ਵੀ ਸਾਰੇ ਸਾਡੇ ਫੋਟੋਆਂ ਲੱਗੀਆਂ ਹੋਈਆਂ। ਹੁਣ ਬੀਬੀਆਂ ਤੇ ਭੈਣਾਂ ਦਾ ਘਰ ਬਣਾਉਣਾ ਅਲੱਗ ਬਹੁਤ ਜ਼ਰੂਰੀ ਹੋ ਗਿਆ। ਤੁਸੀਂ ਦੇਖਦੇ ਹੋ ਆ ਸਾਰਾ ਵਿਹੜਾ ਭਰਿਆ ਪਿਆ। ਸਤਿ ਸ਼੍ਰੀ ਅਕਾਲ ਭੈਣੇ, ਹਨਾ। ਉਧਰ ਵੀ ਬੀਬੀਆਂ ਭੈਣਾਂ ਥੱਲੇ, ਹੁਣ ਜਗ੍ਹਾ ਹੈ ਨਹੀਂ ਗੀ ਸਾਡੇ ਕੋਲੇ। ਇੱਥੇ ਅੰਦਰ ਵੀ ਇੱਕੋ ਹੀ ਬਿਲਡਿੰਗ ਦੇ ਵਿੱਚ ਬਾਪੂ ਵੀ ਆ, ਵੀਰ ਵੀਰ ਵੀ ਆ, ਬਜ਼ੁਰਗ ਵੀ ਆ ਤੇ ਮਾਵਾਂ ਵੀ ਆ, ਭੈਣਾਂ ਵੀ ਆ ਤੇ ਬੱਚੀਆਂ ਵੀ ਆ। ਤੇ ਅਸੀਂ ਚਾਹੁੰਦੇ ਹਾਂ ਬੀਬੀਆਂ ਤੇ ਭੈਣਾਂ ਵਾਸਤੇ ਅਲੱਗ ਤੋਂ ਘਰ ਬਣਾਉਣਾ, ਤੇ ਪਰ ਸਾਡੀ ਹਿੰਮਤ ਨਹੀਂ ਪੈ ਰਹੀ। ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ ਵੀ ਉਸ ਹਿਸਾਬ ਨਾਲ ਸੇਵਾ ਨਹੀਂ ਆ ਰਹੀ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਸੇਵਾ ਦਿੱਤੀ ਆ, ਪਰ ਜਿਵੇਂ ਉਹ ਬਿਲਡਿੰਗ ਦਾ ਸੱਤ ਅੱਠ ਕਰੋੜ ਰੁਪਏ ਦਾ ਪ੍ਰੋਜੈਕਟ ਆ, ਬੇਸਮੈਂਟ ਪੱਟ ਲਿਆ ਸੀ ਹਨਾ, ਹੁਣ ਉਹਦੀ ਸ਼ੁਰੂਆਤ ਕਰਨੀ ਆ, ਸਰੀਆ ਲੈ ਕੇ ਆਉਣਾ, ਕਰੀਬ ਸੱਤਰ ਅੱਸੀ ਲੱਖ ਰੁਪਏ ਦਾ ਸਰੀਆ ਹੀ ਆਉਣਾ ਪਹਿਲਾਂ ਹਨਾ। ਜਿਹਦੇ ਵਾਸਤੇ ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਤੁਸੀਂ ਸਾਨੂੰ ਸਰੀਏ ਦੀ ਸੇਵਾ ਜ਼ਰੂਰ ਕਰਵਾਓ, ਕਿਉਂਕਿ ਸਰੀਆ ਹੀ ਆ ਜਿਹੜਾ ਬਲਕ ਦੇ ਵਿੱਚ ਲੱਗਣਾ ਸਭ ਤੋਂ ਵੱਧ। ਸੀਮੈਂਟ ਵੀ ਚਲੋ ਕੋਈ ਦਸ ਬੋਰੀਆਂ, ਕੋਈ ਪੰਜ ਬੋਰੀਆਂ ਦੇਣ ਵਾਲਾ ਭੈਣ ਭਰਾ ਆ ਜਾਂਦਾ, ਇੱਟਾਂ ਵੀ ਕੋਈ ਹਜ਼ਾਰ ਪੰਜ ਸੌ ਭੇਜ ਦੂ, ਥੋੜ੍ਹੀਆਂ ਥੋੜ੍ਹੀਆਂ ਕਰਕੇ ਆਈ ਜਾਂਦੀਆਂ ਜਾਂ ਆ ਜਾਣਗੀਆਂ, ਪਰ ਰੇਤਾ, ਬਜਰੀ ਤੇ ਸਰੀਆ ਇਹ ਵੱਡੇ ਕੰਮ ਨੇ ਜਿਹੜੇ ਬਲਕ ਦੇ ਵਿੱਚ ਚਾਹੀਦੇ ਆ ਸਾਨੂੰ। ਤੇ ਸਾਡੀ ਬੇਨਤੀ ਆ ਉਹਦੇ ਵਾਸਤੇ ਜ਼ਰੂਰ ਤੁਸੀਂ ਸਾਡਾ ਸਹਿਯੋਗ ਕਰਿਓ, ਤਾਂ ਜੋ ਅਸੀਂ ਇੱਕ ਸੋਹਣਾ ਜਿਹਾ ਅਲੱਗ ਤੋਂ ਸਾਡੀਆਂ ਮਾਵਾਂ ਦਾ ਘਰ ਬਣਾ ਸਕੀਏ। ਇਹ ਵਾਰ-ਵਾਰ ਇਹ ਚੀਜ਼ਾਂ ਬਣਾਈਆਂ ਨਹੀਂ ਜਾ ਸਕਦੀਆਂ। ਸਾਨੂੰ ਇੱਕ ਚੰਗਾ ਕੋਈ ਵਧੀਆ ਆਰਕੀਟੈਕਟ ਵੀਰ ਚਾਹੀਦੇ ਆ ਜਿਹੜੇ ਸਾਨੂੰ ਗਾਈਡ ਕਰਨ ਵੀ ਪ੍ਰੋਪਰ ਅਸੀਂ ਬਿਲਡਿੰਗ ਨੂੰ ਚੰਗੇ ਤਰੀਕੇ ਨਾਲ ਬਣਾ ਸਕੀਏ। ਤੇ ਅੱਜ ਦੇ ਗੁਰੂ ਕੇ ਲੰਗਰਾਂ ਦੇ ਵਿੱਚ ਸਾਡੇ ਸੇਵਾਦਾਰ ਭੈਣ ਭਰਾਵਾਂ ਨੇ ਸਾਰਿਆਂ ਨੇ ਸੇਵਾਵਾਂ ਕੀਤੀਆਂ, ਧੰਨਵਾਦ ਆ ਸਾਰਿਆਂ ਦਾ। ਤੇ ਤੁਸੀਂ ਵੀ ਸਾਰੇ ਅਰਦਾਸ ਕਰਿਓ ਸਾਡੇ ਬੱਚਿਆਂ ਬੱਚੀਆਂ ਵਾਸਤੇ, ਸਾਡੀਆਂ ਮਾਵਾਂ ਵਾਸਤੇ, ਸਾਡੀਆਂ ਭੈਣਾਂ ਵਾਸਤੇ, ਸਾਡੇ ਬਾਪੂ ਬਜ਼ੁਰਗਾਂ ਤੇ ਵੀਰਾਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।